ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਚੌਧਰੀ ਸ਼ਾਮਲਾਲ ਪਿੰਡ ਮਾਜਰੀਆਂ ਵਿਧਾਨ ਸਭਾ ਹਲਕਾ ਖੜ ਅੱਜ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜੋ ਕਿ ਪੰਜਾਬ ਦੇ ਅਨਜਾਣ ਮਨੀਸ਼ ਸੋਧਿਆ ਜੀ ਉਹਨਾਂ ਨੇ ਪੰਜਾਬ ਦੇ ਲੋਕਾਂ ਬਾਰੇ ਜਿੱਦਾਂ ਪਿਛਲੇ 2017 ਦੇ ਵਿੱਚ ਝੂਠ ਸੱਚ ਬੋਲ ਕੇ ਸਰਕਾਰਾਂ ਬਣਾਈਆਂ ਉਹਦਾ ਇੱਕ ਉਹਨਾਂ ਦੇ ਮਨ ਦੇ ਅੰਦਰੋਂ ਇੱਕ ਆਵਾਜ਼ ਆਈ ਹੈ ਤੇ ਉਹਨਾਂ ਨੇ ਜਿਹੜਾ ਦੱਸਿਆ ਵੀ ਤੱਕ ਇਹਨਾਂ ਆ ਸਰਕਾਰ ਬਣਾਉਣ ਦਾ 2027 ਦਾ ਟੀਚਾ ਬਣਾਇਆ ਤੇ ਇਹ ਸਾਰੇ ਪੰਜਾਬੀ ਇਹਨੂੰ ਮੈਂ ਮੈਸੀ ਲਾਉਂਦਾ ਇਹ ਸਾਡੇ ਲੋਕਾਂ ਨਾਲ ਪਹਿਲੇ ਵੀ ਇਹਨਾਂ ਨੇ ਧੱਕਾ ਕੀਤਾ 80% ਪੰਜਾਬ ਦੇ ਪਿੰਡ ਹੈ ਉਹਨਾਂ ਦੇ ਵਿੱਚ ਵਿਕਾਸ ਦੀ ਗੱਲ ਕੀਤੀ ਜਾਂਦੀ ਜਿਹੜੀ ਉਹ ਜ਼ੀਰੋ ਦੇ ਮਾਤਰਾ ਹੈ ਕਿਸੇ ਪੰਚਾਇਤ ਨੂੰ ਉੱਥੇ 5% ਪੰਚਾਇਤਾਂ ਨੂੰ ਛੱਡ ਕੇ 95% ਪੰਚਾਇਤਾਂ ਨੂੰ ਜਿਹੜੀ ਸਰਬਸੰਮਤੀ ਦੀ ਗ੍ਰਾਂਟ ਹੈ ਉਹ ਨਹੀਂ ਦਿੱਤੀ ਗਈ ਤੇ 2027 ਦੇ ਵਿੱਚ ਇਹ ਦੁਬਾਰੇ ਸਰਕਾਰ ਬਣਾਉਣ ਦੀ ਨੀਤੀ ਮ ਆਪਣਾਈ ਬੈਠੇ ਆ ਪਰ ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਆ ਸਰੋਧਿਆ ਸਾਹਿਬ ਸਿਮ ਸਾਹਿਬ ਨੂੰ ਵੀ ਮੈਂ ਦੱਸ ਦਿੰਦਾ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਹੁਣ ਜਾਗ ਗਏ ਪਹਿਲੇ ਲੋਕਾਂ ਨੂੰ ਮੂਰਖ ਬਣਾ ਕੇ ਤੁਸੀਂ ਸਰਕਾਰ ਬਣਾ ਲਈ ਸਿਰਫ ਤੁਸੀਂ ਆਮ ਆਦਮੀ ਦਾ ਨਾਂ ਲੈ ਕੇ ਲੋਕਾਂ ਨੂੰ ਲੋਕ ਪ੍ਰਮਾਣ ਆ ਕੇ ਵੀ ਲੋਕ ਆ ਵੀ ਆਮ ਆਦਮੀ ਦੀ ਸਰਕਾਰ ਹੈ ਪਰ ਇੱਥੇ ਆਮ ਆਦੀ ਪਾਰਟੀ ਵਾਲਾ ਕੋਈ ਕੰਮਕਾਰ ਨਹੀਂ ਹੋਇਆ ਜਿਹੜੀ ਗੱਲਾਂ ਤੁਸੀਂ ਕਰਕੇ ਪਹਿਲੇ ਸਰਕਾਰ ਬਣਾਈ ਹੈ ਹੁਣ 2027 ਤੁਹਾਡਾ ਫਾਰਮੂਲਾ ਨਹੀਂ ਚੱਲਣਾ ਝੂਠ ਸੱਚ ਬੋਲ ਕੇ ਇਥੇ ਕੁਝ ਨਹੀਂ ਹੋਣਾ ਹੁਣ ਤਾਂ ਕੰਮ ਕਰਨਾ ਪੈਣਾ ਗਰਾਊਂਡ ਤੇ ਉਤਰਨਾ ਪੈਣਾ ਹੈ ਤਾਂ ਜਾ ਕੇ ਸਰਕਾਰਾਂ ਬਣਨੀਆਂ ਤਾਂ ਜਾ ਕੇ ਲੋਕਾਂ ਦੇ ਨਮਾਇੰਦਗੀ ਦੇਣੀਆਂ ਜਿਹਨੂੰ ਦੇਣੀ ਹੈ ਹੁਣ ਇਹਨਾਂ ਨੂੰ ਇਹ ਬਿਲਕੁਲ ਸਾਾਸ ਹੋ ਗਈ ਗੱਲ ਹੈ ਵੀ ਨਹੀਂ ਜਿੱਤਣਗੇ ਜਿਹੜੇ ਮਨੀਸ਼ੋਰੀ ਦੇ ਬਿਆਨ ਹੈ ਇਹ ਬਿਲਕੁਲ ਸਾਫ ਸਪਸ਼ਟ ਨਜ਼ਰਾਂ ਜਾ ਰਹੇ ਹਨ ਕਹਿ ਰਹੇ ਹੈ ਆਪਣੇ ਮੂੰਹੋਂ ਬੋਲਦੇ ਪਏ ਐ ਇਦਾਂ ਦਾ ਪੰਜਾਬ ਦੇ ਲੋਕ ਬਰਦਾਸ਼ ਨਹੀਂ ਕਰਨਗੇ ਮਾਹੌਲ ਖਰਾਬ ਨਹੀਂ ਅਸੀਂ ਆਪਣੇ ਪੰਜਾਬ ਦਾ ਹੋਣ ਦੇਣਾ ਬਿਲਕੁਲ ਮੈਂ ਲੋਕਾਂ ਨੂੰ ਅਪੀਲ ਕਰਦਾ ਇਸ ਗੱਲ ਦੀ ਪੂਰੀ ਨਖਿੱਦੀ ਕਰਦੇ ਆ ਜਿੱਦਾਂ ਕਹਿੰਨੇ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ ਲੋਕਾਂ ਦਾ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਾਂ ਮਨੀਸ਼ ਸੋਧਿਆ ਜੀ ਦੀ ਜਿਹੜੇ ਬਿਆਨ ਹੈ ਇਹਨਾਂ ਹੀ ਡੱਟ ਕੇ ਨਖਿੱਦੀ ਕਰਦੇ ਆ ਤੇ ਇਹ ਧੱਕਾ ਨਹੀਂ ਹੋਣ ਦੇਵਾਂਗੇ ਪੰਜਾਬ ਦਾ ਮਾਹੌਲ ਖਰਾਬ ਅਸੀਂ ਨਹੀਂ ਹੋਣ ਦੇਵਾਂਗੇ ਧੰਨਵਾਦ